ਲਓ ਵੀ ਜੁਝਾਰ ਸਿੰਘ ਉਹ ਭੱਜ ਗਿਆ, ਕਹਿੰਦਾ ਮੈਂ ਨਹੀਂ ਜਾਣਾ। ਵੇਖੀ ਕਿੱਧਰ ਭੱਜਿਆ ਫਿਰਦਾ, ਲੈ ਪੰਗੇ ਲੈਂਦਾ ਦੇਖੋ। ਲੈ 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 ਲੈ, ਆ ਚੱਲੀਏ, ਆ ਚੱਲੀਏ ਆਪਾਂ ਬੁਟੀਕ ਤੇ, ਆ ਜਾ।
ਮੰਮਾ ਦੀ ਕੀ ਹਾਲਤ ਕਰਤੀ।
ਆ ਜਾ ਆ ਜਾ ਪੁੱਤ, ਆ ਜਾ। ਗੱਡੀ ਚਲਾ ਕੇ ਲੈ ਕੇ ਚੱਲਾਂ ਤੈਨੂੰ ਅੱਜ।
ਪਾਪਾ, ਮੈਂ ਵੀ ਜੀਨ ਪਾਈ ਹੈ ਕਿ ਅੱਜ।
ਤੂੰ ਗੱਡੀ ਚਲਾ ਲਾ ਪੁੱਤ। ਹਾਂ, ਡੱਕਰ ਦੇ ਬਰਰ ਵੀ ਕਰਦੇ ਨਾਲ। ਗੁੱਡ ਮਾਰਨਿੰਗ ਜੀ, ਸਤਿ ਸ੍ਰੀ ਅਕਾਲ ਸਾਰਿਆਂ ਨੂੰ।
ਗੁੱਡ ਮਾਰਨਿੰਗ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ।
ਅੱਜ ਅਸੀਂ ਘਰੋਂ ਬੁਟੀਕ ਨਹੀਂ, ਉਹ ਮੈਂ ਕਹਿੰਦੀ ਬੁਟੀਕ, ਘਰੋਂ ਨਹੀਂ ਬਲੌਗ ਸ਼ੁਰੂ ਕਰਿਆ ਕਿਉਂਕਿ ਮੰਮੀ ਤਬੀਅਤ ਥੋੜੀ ਠੀਕ ਨਹੀਂ ਸੀ। ਤੇ ਹਾਂ, ਚੱਲੀਏ ਪੁੱਤ।
ਅੱਜ ਦੇਖੀ ਉਹਨੇ ਨਾ ਬੈੱਡਾਂ ਤੇ ਇੰਨਾ ਗਾਹ ਪਾਇਆ। ਮੰਮੀ ਕਹਿੰਦੀ ਦੇਖ ਲੈ ਮਨਪ੍ਰੀਤ, ਕਹਿੰਦੀ ਮੇਰੇ ਨਾਲ ਜਮਾ ਪਿਆਰ ਨਹੀਂ ਕਰਦਾ, ਨਾਲੇ ਸਾਰਾ ਦਿਨ ਮੈਨੂੰ ਉਹ ਕਰਦੀ ਆ।
ਹਾਂ। ਹਾਂ।
ਕਹਿੰਦੀ ਦੇਖ ਲੈ ਤੂੰ ਆਈ, ਕਹਿੰਦੀ ਤੇਰੇ ਨਾਲ ਕਿਵੇਂ ਜੱਫੀਆਂ ਪਾਉਂਦਾਗਾ, ਪਿਆਰ ਕਰੇ ਮੈਨੂੰ।
ਹਾਂ ਆ ਰਹੀ ਹੈ।
ਦੇਖ ਦੇਖ ਖੁਸ਼ ਹੁੰਦਾ ਇੰਡੀਕੇਟਰ।
ਇਹਨੂੰ ਤਾਂ ਖਾਲੀ ਮਾਂ ਚਾਹੀਦੀ ਹੈ ਬਸ, ਇਹਨੂੰ ਹੋਰ ਕੋਈ ਨਹੀਂ ਚਾਹੀਦਾ।
ਹਾਂ, ਹਰ ਇੱਕ ਪਤਾ ਕੀ ਆ, ਨਹੀਂ ਰਿੱਕੀ, ਜਦੋਂ ਵੀ ਕੋਈ ਛੋਟਾ ਬੱਚਾ ਹੁੰਦਾ, ਛੋਟੇ ਬੱਚੇ ਨੂੰ ਹਮੇਸ਼ਾ ਮਾਂ ਚਾਹੀਦੀ ਹੁੰਦੀ ਆ।
ਇਹ ਮੇਰੇ ਨਾਲ ਵੀ ਨਹੀਂ ਘੁਲਦਾ।
ਦੇਖ ਲੈ ਜਦੋਂ ਜਵਾਕ ਵੱਡੇ ਹੋ ਜਾਂਦੇ ਫਿਰ ਆ ਕੇ ਮੈਂ ਤਾਂ ਮੰਮਾ ਇੱਥੇ ਰਹਿਣਾ, ਮੈਂ ਤਾਂ ਇੱਥੇ ਰਹਿਣਾ ਹੈ, ਫਿਰ ਮਾਵਾਂ ਬਿਨਾਂ ਵੀ ਰਹਿ ਲੈਂਦੇ ਆ।
ਹੂੰ।
ਆਜੋ ਜੀ ਚੱਲੀਏ, ਲੇਟ ਆਂਗੇ ਆਪਾਂ, ਕੰਮ ਬਹੁਤ ਕਰਨੇ ਨੇ ਜਾ ਕੇ।
ਹੂੰ ਹਾਂ,
ਗੱਡੀ ਕਿਤੇ ਅੱਜ ਹੀ ਨਾ ਚਲਾ ਲਓ ਤੁਸੀਂ। ਮੇਰੇ ਬੱਬੂ ਬੱਬੂ ਬੱਬੂ। ਚੱਲ ਬੁਟੀਕ ਤੇ ਜਾਂਦੇ ਆਪਾਂ।
ਚਲੋ ਆਪਾਂ ਚੱਲਦੇ ਹਾਂ ਬੁਟੀਕ ਤੇ।
ਲੋ ਬਈ ਗਾਇਸ, ਨਿਊ ਸੂਟ ਆ ਜਿਹੜਾ ਮੇਰਾ, ਨਿਊ ਕੋਟ ਸੈੱਟ ਰੈਡੀ ਹੋ ਗਿਆ। ਨਿਊ ਡਿਜ਼ਾਈਨਿੰਗ ਕੀਤੀ ਆ ਮੈਨੇ।
ਕੈਮਰਾ ਸਾਫ਼ ਕਰ ਲਈਏ,
ਘਰ ਨੂੰ ਚੱਲਿਆ।
ਯਾਨੀ ਕਿ ਰਸਤੇ ਦੇ ਵਿੱਚ ਸ਼ੂਟ ਕਰਾਂਗੇ।
ਯੈਸ, ਸੈਕਿੰਡ ਸੂਟ ਪਾ ਲਿਆ ਮੈਂ। ਫਸਟ ਸੂਟ ਮੇਰਾ ਦਿਖਾਇਆ ਨਹੀਂਗਾ ਗਾਇਸ।
ਓਹੋ ਗਾਇਸ ਵੀਰੇ, ਅਗਲੇ ਜਿਹੜੀ ਕਲਿੱਪ ਆਪਾਂ ਉਹਨਾਂ ਵੀਡੀਓ ਲਾ ਦਾਂਗੇ ਦੂਜੀਆਂ, ਤੂੰ ਵੌਇਸ ਓਵਰ ਦੇ ਦੀ।
ਨਹੀਂ, ਕੱਲ ਵਾਲੇ ਵਲੌਗ 'ਚ ਦਿਖਾ ਦੂੰਗੀ ਅਗਲਾ ਸੂਟ।
ਹਾਂ, ਕੱਲ ਵਾਲੇ ਬਲੌਗ 'ਚ ਦਿਖਾਵਾਂਗੇ ਹੁਣ ਦੂਜਾ ਸੂਟ। ਇੱਕ ਸ਼ੂਟ ਅਸੀਂ ਪਹਿਲਾਂ ਕਰੇ ਆਏ ਤੇ ਹੁਣ ਅਸੀਂ ਦੂਜਾ ਸ਼ੂਟ ਕਰਨ ਚੱਲੇ ਹਾਂ।
ਹਾਂ,
ਦੇਖਦੇ ਹਾਂ ਜੁਝਾਰ ਕੋਆਪਰੇਟ ਕਰੂਗਾ ਜਾਂ ਨਹੀਂ।
ਜੁਝਾਰ ਨੂੰ ਲੈ ਕੇ ਚੱਲਿਆ ਨਾਲ ਆਊਟਲੈਟ।
ਜੁਝਾਰ ਨੂੰ ਥੱਲੇ ਛੱਡ ਦਾਂਗੇ। ਅਸੀਂ ਤਾਂ ਮਿੰਟ 'ਚ ਵੀਡੀਓ ਬਣਾ ਲੈਂਦੇ ਹੁੰਦੇ ਆ, ਸਾਨੂੰ ਕਿਹੜਾ ਕੋਈ ਐਡਾ ਹੁੰਦਾ।
ਬਾਕੀ ਉਹ ਵੀ ਕਿੰਨੇ ਸਾਲ ਗਏ ਫਿਰ ਰਿੱਕੀ,
ਹਾਂ
ਆ ਚੀਜ਼ ਹੁੰਦੀ ਹੈ ਨਾ। ਬਾਕੀ ਜੇ ਕੋਈ ਐਵੇਂ ਸੂਟ ਦੇ ਵਿੱਚ ਕੋਈ ਪਰਫੈਕਸ਼ਨ ਦੀ ਜ਼ਰੂਰਤ ਹੁੰਦੀ ਆ, ਉਹ ਮੈਂ ਪਹਿਲਾਂ ਹੀ ਆਪਦਾ ਬੁਟੀਕ ਤੇ ਉਸ ਹਿਸਾਬ ਨਾਲ ਪਹਿਲਾਂ ਮੈਂ ਮਤਲਬ ਕਿ ਟਰਾਈ ਕਰਦੀ ਆ।
ਹਾਂ
ਟਰਾਈ ਕਰਨ ਤੋਂ ਬਾਅਦ ਫਿਰ ਆਪਾਂ ਉਦਾਂ ਦਾ ਉਹ ਕਰਦੇ ਆ। ਆਹ ਚੀਜ਼ ਹੁੰਦੀ ਆ।
ਹਾਂ,
ਹੁਣ ਆਪਾਂ ਚੱਲੇ ਆ ਆਊਟਲੈਟ, ਇਹਨਾਂ ਨੇ ਸ਼ਾਪਿੰਗ ਵੀ ਕਰਨੀ ਆ
ਨਹੀਂ ਤਾਂ ਮੈਂ ਵੀ ਵੀਡੀਓਜ਼ ਬਣਾ ਲੈਂਦਾ। ਮੈਂ ਪੱਗ ਬੰਨ ਕੇ ਨਹੀਂ ਆਇਆ ਅੱਜ, ਤਿਆਰ ਪਿਆ ਤੁਰ ਉੱਠਿਆ।
ਅੱਜ ਇਹਨਾਂ ਨੇ ਪਰਨਾ। ਪਤਾ ਕੀ ਆ, ਜਿੱਦੇ ਦੇ ਨਾ ਮਤਲਬ ਕਿ ਇਹ ਆਪਦਾ ਕੰਮ ਕਰਨ ਲੱਗੇ ਨੇ, ਜਿਵੇਂ ਪਹਿਲਾਂ ਚਲੋ ਕਿਸੇ ਦੇ ਅੰਡਰ ਬੰਦਾ ਕੰਮ ਕਰਦਾ ਹਨਾ, ਜੌਬ ਕਰਦਾ, ਤੇ ਜਿੱਦੇ ਦੇ ਇਹ ਆਪਦਾ ਕੰਮ ਕਰਨ ਲੱਗੇ ਨੇ ਉਦੋਂ ਦੇ ਗਾਇਸ ਇਹ ਮਤਲਬ ਕਿ ਐਂ ਬਸ ਵੀ ਮੈਂ ਪਰਨੇ 'ਚ ਹੀ ਜਾਵਾਂ, ਮੈਂ ਕੰਫਰਟੇਬਲ ਆ, ਮੈਂ ਲੋਅਰ 'ਚ ਹੀ ਜਾਵਾਂ, ਤਿਆਰ ਹੀ ਨਹੀਂ ਹੁੰਦੇ, ਬਸ ਆਹੀ ਰੈਡੀ ਹੁੰਦੇ ਨੇ।
ਕੋਈ ਗੱਲ ਨਹੀਂ ਗਾਇਸ ਵੀਰੇ,
ਇਹ ਤੋਂ ਪਹਿਲਾਂ ਮੈਨੂੰ ਲੱਗਦਾ ਮੇਰੇ ਸੂਟ ਤਿਆਰ ਜੁਝਾਰ ਨਹੀਂ ਕਰਦੇ।
ਇਹਨੂੰ ਥੱਲੇ ਰੱਖ ਜੁਝਾਰ ਨੂੰ, ਪਿੱਛੇ ਬੈਕ ਕਰਕੇ ਨਾ ਸੀਟ ਥੱਲੇ ਖੜਾ ਦੇ ਇਹਨੂੰ। 2 ਮਿੰਟ, 2 ਮਿੰਟਾਂ ਦਾ ਕੰਮ ਹੀ ਆ ਹੁਣ ਤਾਂ।
ਬਸ ਬਸ ਐਂ ਤਾਂ ਮੈਂ
ਚਲੋ ਹੁਣ ਆਪਾਂ ਸ਼ੂਟ ਕਰਦੇ ਆਂ, ਫਿਰ ਮਿਲਦੇ ਆਂ।
ਹਾਂਜੀ।
ਲਓ ਵੀ ਹੁਣ ਆਪਾਂ ਚੱਲੇ ਆ ਰੈੱਡ ਟੇਪ।
ਹਾਂਜੀ।
ਐ ਮੂੰਹ ਕਰਿਆ ਨਾ ਪਾਉਂਦੀ ਹੀਲ ਫਿਰ।
ਉਹ ਯਾਰ, ਪੈਰ ਜੇ ਲੱਗ ਗਏ।
ਹੁਣ ਚੱਪਲਾਂ ਪਾਲੀਆਂ ਆ ਕੇ ਵੀ ਆ ਭਜਾਉਂਦਾ ਮਗਰ ਬਾਹਲਾ ਭੈੜਾ।
ਇਹ ਬਾਹਲਾ ਭਜਾਉਂਦਾ, ਪਤਾ ਇਹ ਕਿੱਥੋਂ ਮੁੜ ਕੇ ਆਇਆ? ਇੱਥੋਂ ਲੈ ਕੇ ਉਹ ਉੱਥੋਂ ਖੂੰਜੇ ਚੋਂ ਲੈ ਕੇ ਅਗਲੇ ਖੂੰਜੇ ਤੱਕ।
ਮੈਨੂੰ ਲੱਗਦਾ ਇਹ ਮਿਲਖਾ ਸਿੰਘ ਬਣੂ।
ਲੱਗਦਾ ਤਾਂ ਮੈਨੂੰ ਵੀ ਆਇਆ, ਫਿਰ ਤਾਂ ਬਾਹਲਾ ਪ੍ਰਾਊਡ ਹੋਊ ਮੈਨੂੰ ਇਹ ਤੇ ਜੇ ਐਥਲੀਟ ਬਣ ਜੂਗਾ। ਚੱਲੀਏ ਹੁਣ, ਆਪਾਂ ਜਾ ਰਹੇ ਹਾਂ ਰੈੱਡ ਟੇਪ ਤੇ।
ਭੱਜਦਾ ਬਾਹਲਾ, ਹੋਰ ਗੱਲਾਂ ਹੀ ਗੱਲਾਂ।
ਕ੍ਰੌਕਸ ਵਾਲਿਆਂ ਦੇ ਇਹਦੇ ਕ੍ਰੌਕ ਦੇਖਣ ਵਾਲੇ ਜੋ।
ਕੋਈ ਨਾ, ਮਹਿੰਗਾ ਹੁੰਦਾ ਇਹ ਸਿਸਟਮ। ਚੱਲ ਦੇ ਆ, ਇਹਨਾਂ ਹੀ ਦੇਖ ਲੈਣਾ, ਆ ਜਾ।
ਮੰਮੀ ਕਹਿੰਦੀ ਅੱਜ ਬਣਾਵਾਂਗੇ ਆਪਾਂ ਆਲੂ। ਆਹ ਦੇਖ ਲਓ ਦੋਨੇ ਜਾਣੇ, ਮੁੰਡਾ ਤਾਏ ਦਾ ਰਕਾਨੇ ਮੈਥੋਂ ਜਿੰਦ ਵਾਰਦਾ। ਕਹਿੰਦਾ ਛੇੜ ਨਾ ਵੀਰੇ, ਕਹਿੰਦਾ ਵੀਰੇ ਛੇੜ ਨਾ, ਪਾਣੀ ਪਿਆ ਦੋ। ਹਾਂ, ਦੇਖ ਦੇਖ।
ਆਪ ਝੂਟੇ ਨਹੀਂ ਲੈਂਦਾ ਉਹ।
ਹਾਂ, ਉਹਨੂੰ ਝੂਟੇ ਦਿੰਦਾਗਾ ਆਪਦੇ ਭਰਾ ਨੂੰ। ਡਾਈਪਰ ਲਾਹ ਦੋ ਜੀ, ਜੀਨ ਦਾ ਕੱਛਾ ਲਾਹ ਦੋ, ਬਥੇਰੀ ਹਵਾ ਕਰ ਲਈ ਹੈ ਮੰਮੀ। ਮੈਂ ਮੰਮੀ ਤੋਂ ਰਿਵਿਊ ਲੈਣੇ ਪਹਿਲਾਂ। ਗੁਣਤਾਜ, ਮੇਰਾ ਸੂਟ ਕਿਵੇਂ ਲੱਗਿਆ ਪੁੱਤ? ਤਾਜ, ਵਧੀਆ ਹੈਗਾ? ਐਂ ਕਹਿਣਾ ਥੱਲੇ ਜੇ ਮੂੰਹ ਕਰਕੇ। ਮੰਮਾ, ਸੂਟ ਕਿਵੇਂ ਲੱਗਿਆ ਮੇਰਾ? ਸਟੱਫ, ਡਿਜ਼ਾਈਨਿੰਗ?
ਬਹੁਤ ਸੋਹਣਾ।
ਕਿੰਨੇ ਆਰਡਰ ਆਉਣਗੇ?
ਆਰਡਰ ਤਾਂ ਬਥੇਰੇ ਆਉਣਗੇ।
ਬਥੇਰੇ ਆਉਣਗੇ, ਕਰੋੜ ਆਉਣਗੇ। ਉਹ ਮੇਰਾ ਪੁੱਤ ਕਹਿੰਦਾ ਕਰੋੜ ਆਉਣਗੇ। ਲੋ ਵੀ ਕੁੜੀਓ, ਘਰੇ ਪਹੁੰਚ ਗਏ। ਚਾਹ ਪਾਣੀ ਆਪਾਂ ਪੀ ਲਿਆ, ਠੀਕ ਆ। ਚਾਹ ਪੀਣ ਤੋਂ ਬਾਅਦ ਆਪਣਾ ਕੰਮ ਸਟਾਰਟ ਹੋ ਜਾਂਦਾ ਹੁੰਦਾ। ਟਾਈਮ ਹੋ ਗਿਆ 5:30, ਤਾਂ ਹੁਣ ਮੈਂ ਆਪਦੀ ਸਬਜ਼ੀ ਦੀ ਤਿਆਰੀ ਕਰ। ਅੱਜ ਜਿਹੜੀ ਆਪਣੇ ਘਰੇ ਸਬਜ਼ੀ ਬਣਨੀ ਹੈ ਭੈਣੋ, ਆਪਾਂ ਬਣਾਵਾਂਗੇ ਆਲੂ। ਤੇ ਮੰਮੀ ਨੇ ਕੱਟ ਤੇ ਪਿਆਜ਼ ਤੇ ਠੀਕ ਆ ਲਸਣ, ਇਹਨਾਂ ਨੂੰ ਆਪਾਂ ਕੁੱਟ ਕੇ ਬਣਾਵਾਂਗੇ। ਕਮੈਂਟ ਕਰਕੇ ਦੱਸਿਓ ਵੀ ਮੇਰਾ ਆਹ ਵਾਲਾ ਸੂਟ ਕਿਵੇਂ ਦਾ ਲੱਗਿਆ। ਬਾਕੀ ਇਹ ਵਾਲੇ ਸੂਟ ਦੀ ਮੈਂ ਫੁੱਲ ਲੁੱਕ ਤੁਹਾਨੂੰ ਦਿਖਾਉਣੀ ਆ, ਠੀਕ ਆ। ਵੇਟ ਕਰੋ, ਫੁੱਲ ਲੁੱਕ ਦਿਖਾਉਣੀ ਆ ਤੁਹਾਨੂੰ ਇਹ ਵਾਲੇ ਸੂਟ ਦੀ। ਪਹਿਲਾਂ ਸਵੇਰੇ ਪਲਾਜੋ ਸੂਟ ਪਾਇਆ ਸੀ, ਉਹਦੀ ਫੁੱਲ ਲੁੱਕ ਦਿਖਾਣੀ ਪਾਈ, ਸੌਰੀ। ਲਓ ਵੀ। ਲਓ ਵੀ, ਆਪਾਂ ਹੁਣ ਤਿਆਰੀ ਕਰਨ ਲੱਗ ਗਏ। ਪਹਿਲਾਂ ਆਪਾਂ ਮਸਾਲਾ ਕੁੱਟ ਲਈਏ ਚੰਗੇ ਤਰੀਕੇ ਨਾਲ। ਲਓ ਬਈ, ਆਪਾਂ ਆਪਣੀਆਂ ਜਿਹੜੀਆਂ ਵੀਡੀਓਜ਼ ਨੇ, ਜਿਹੜੀਆਂ ਫਨੀ ਵੀਡੀਓਜ਼ ਸੀਗੀਆਂ, ਉਹ ਆਪਾਂ ਬਣਾ ਲਈਆਂ, ਠੀਕ ਆ। ਆਪਣਾ ਕੰਮ ਹੋ ਗਿਆ ਫਿਨਿਸ਼, ਤੇ ਜਿਹੜਾ ਆਪਣਾ ਕੰਮ ਰਹਿ ਗਿਆ, ਉਹ ਥੋੜ੍ਹਾ ਘਣਾ ਰਹਿ ਗਿਆ ਕਰਨ ਵਾਲਾ, ਬਸ ਉਹ ਆਪਾਂ ਕਰਨਾ ਗਾ। ਮੰਮੀ ਕਹਿੰਦੇ ਸਬਜ਼ੀ ਦੇਖ ਲਈ, ਸਬਜ਼ੀ ਬਣ ਚੁੱਕੀ ਆ, ਬਣ ਚੁੱਕੀ ਆ ਸਬਜ਼ੀ, ਓਕੇ। ਕੱਲਾ ਮੇਰਾ ਆਟਾ ਗੁੰਨਣਾ ਰਹਿ ਗਿਆ, ਉਹ ਮੈਂ ਆਪਦਾ ਗੁੰਨ ਲੈਣੀ ਆ। ਪਹਿਲਾਂ ਆਪਾਂ ਫੋਨ ਚਾਰਜ ਕਰ ਲਈਏ, ਆਪਣਾ ਫੋਨ ਚਾਰਜ ਲਗਾ ਲਈਏ, ਬਾਕੀ ਕੰਮ ਆਪਾਂ ਬਾਅਦ ਚ ਕਰਾਂਗੇ ਭੈਣ ਜੀ। ਠੀਕ ਹੈ ਮੈਮ ਸਾਹਿਬ।
ਮੰਮੀ ਨੇ ਮੇਰੇ ਤੋਂ ਬਈ ਕੋਕ ਖੋਹ ਲਿਆ ਅੱਜ। ਮੈਂ ਪੀ ਜਾਂਦੀ ਸੀ, ਮੰਮੀ ਕਹਿੰਦੀ ਇੰਨਾ ਨਾ ਪੀ, ਕਹਿੰਦੀ ਤੂੰ ਔਖੀ ਹੋਏਗੀ, ਮੈਨੂੰ ਦੇ ਦੇ। ਇੱਧਰ ਦੇਖ ਲਓ ਬਈ, ਸਾਡੇ ਮੇਰੇ ਪੁੱਤ ਦੇ ਸੱਟ ਲੱਗ ਗਈ ਖੇਡਦੇ ਖੇਡਦੇ ਤੋਂ, ਇਹਨਾਂ ਤੋਂ ਸੱਟ ਲੱਗ ਗਈ। ਸੱਟ ਤਾਂ ਬਈ ਮਾੜੀ ਕੁ ਲੱਗੀ ਆ, ਪਰ ਉਹ ਤੁਹਾਨੂੰ ਪਤਾ ਹੁੰਦਾ ਫਿਰ ਬੱਚਾ ਹੈਗਾ ਨਾ, ਤਾਂ ਬੱਚੇ ਨੂੰ ਤਾਂ ਮਾੜੀ ਕੁ ਵੀ ਵੱਧ ਲੱਗਦੀ ਆ। ਠੀਕ ਹੈ, ਮੈਂ ਟੇਸਟੀ ਹੈ ਕੋਕ।
ਤੂੰ ਪਹਿਲਾਂ ਚਾਹ ਪੀ ਕੇ ਹਟੀ ਆਂ, ਉੱਤੋਂ ਦੀ ਤੂੰ ਕੋਕ ਪੀਣੀ ਆਂ, ਬਿਮਾਰ ਨਹੀਂ ਹੋਵੇਂਗੀ?
ਮੰਮੀ ਮੇਦੇ ਸਟਰੋਂਗ ਨੇ ਸਾਡੇ, ਬਿਮਾਰ ਬਮੂਰ ਨਹੀਂ ਹੁੰਦੇ ਅਸੀਂ। ਇੱਧਰ ਮੇਰੇ ਪੁੱਤ ਨੇ ਆਪਦਾ ਕੋਕ ਰੱਖਤਾ। ਜੇ ਭਲਾ ਦੀ ਤੇਰਾ ਕੋਕ ਕੋਈ ਚੋਰੀਓਂ ਪੀ ਗਿਆ ਫੇਰ? ਫਿਰ ਕੀ ਹੋ ਜਾਊਗਾ? ਕਹਿੰਦਾ ਚਾਚੀ ਉਹ ਪੀਊਗੀ ਕਹਿ, ਹੋਰ ਤਾਂ ਕੋਈ ਨਹੀਂ ਪੀਂਦਾ, ਹਨਾ ਪੁੱਤ? ਤਾਂ ਦੇਖ ਲੈ ਮੰਮੀ ਦੇ ਕੰਮ, ਮੈਂ ਤਾਂ ਕੋਕ ਖੋਹ ਲਿਆ।
ਪਾਪਾ ਨੂੰ ਦੱਸਦੀ ਕਿ ਜਾਣ ਕੇ ਨਹੀਂ ਮਾਰਿਆ ਪਾਪਾ।
ਆ ਦੇਖ, ਦੇਖੀ ਦੇਖੀ।
ਹੈ ਤੜਕੇ ਤੇ ਡੈਡੀ ਲੈ ਗਿਆ ਸੀ ਫੈਕਟਰੀ 'ਚ, ਕਹਿੰਦਾ ਕਿਸੇ ਮੈਂ ਖਾ ਲਾਂਗੇ ਫਿਰ ਹੁਣ।
ਅੱਛਾ, ਫੈਕਟਰੀ 'ਚ ਵੀ ਖਾਣ ਵਾਸਤੇ ਲੈ ਗਿਆ ਵੀਰਾ। ਲੈ ਮਾਸੀ, ਵਧੀਆ ਵਧੀਆ ਅੰਗੂਰ ਤੋੜੂੰਗੀ ਮੈਂ ਤਾਂ ਕੱਲਾ ਕੱਲਾ। ਫਿਰ ਤਾਂ ਕਿ ਤੂੰ ਤੋੜੀ ਖੜੀ। ਆ ਜਾਓ ਗਾਈਜ਼, ਅੰਗੂਰ ਖਾ ਲਓ ਬਾਈ, ਸਾਡੇ ਘਰੇ ਅੰਗੂਰ ਲੱਗਦੇ ਨੇ, ਜਿਨ੍ਹਾਂ ਨੇ ਵੀ ਖਾਣੇ ਨੇ, ਮਿੱਠੇ ਮਿੱਠੇ, ਹਨਾ ਵੀ ਸੁਖਲੀਨ?
ਹੋਰ।
ਓਏ, ਉਹ ਪੱਕਿਆ ਹੋਇਆ ਹੈਗਾ, ਉਹ ਗੁੱਛਾ ਜਿਹਾ ਜਿਹੜਾ ਹੈਗਾ। ਕਿਹੜੇ ਤੋੜੀਏ ਤੇ ਕਿਹੜੇ ਛੱਡੀਏ? ਜਿਹੜੇ ਟੁੱਟਦੇ ਜਿਹੇ ਨੇ ਉਹੀ ਮਿੱਠੇ ਹੋਣਗੇ, ਹਨਾ? ਮੈਂ ਤਾਂ ਇਹ ਵੀ ਨਹੀਂ ਸਮਝ ਆ ਰਹੀ। ਇੱਕ ਮੈਂ ਕੱਦ ਵੀ ਨਹੀਂ ਬਾਹਲਾ ਵੱਡਾ ਹੈਗਾ ਨਾ, ਬੰਦਾ ਤੋੜ ਲੇ।
ਉਹਦੇ ਫੱਟੀ ਪਈ, ਉਹਤੇ ਚੜ ਜਾਓ।
ਹੈ?
ਵੱਡਾ ਕੱਦ ਬਣਾਈਏ ਆਪਾਂ।
ਫੱਟੀ ਪਈ, ਚੜ ਜਾਓ ਤੇ।
ਲਿਆਓ ਮਾਸੀ ਜੀ, ਵੱਡਾ ਕੱਦ ਬਣਾਈਏ। ਪਹਿਲਾਂ ਤਾਂ ਦੋ ਮੈਨੂੰ ਫੱਟੀ ਫੁੱਟੀ ਲਿਆ ਮਾਸੀ।
ਲੈ ਫੜ, ਜਿਹੜਾ ਕੋਈ ਵੱਡਾ ਐ ਪੱਕਿਆ ਜਿਹਾ ਗੁੱਛਾ ਲਾ ਲੈਂਦੇ ਆ।
ਤੂੰ ਇਹਨੂੰ ਦੇਖ ਦੇਖ ਕੇ ਖੁਸ਼ ਹੋਈ ਜਾਂਦਾ ਜੁਝਾਰ ਤਾਂ। ਮਾਸੀ, ਜਿਹੜੇ ਪੱਕੇ ਨੇ ਉੱਥੋਂ ਤੱਕ ਤਾਂ ਫਿਰ ਵੀ ਹੱਥ ਨਹੀਂ ਜਾਂਦਾ ਆਪਣਾ। ਹੈ?
ਇਹ ਤੜਕੇ ਤੋੜਨ ਦਾ ਟਾਈਮ ਹੁੰਦਾ, ਇਸ ਵੇਲੇ ਤੇ ਨਾ ਸੂਰਜ ਵੱਜਣ ਲੱਗ ਜਾਂਦਾ ਅੱਖਾਂ 'ਚ।
ਵੱਜਦਾ ਰਿਹਾ ਨਹੀਂ ਮਾਸੀ ਮੇਰੇ ਤਾਂ।
ਅੱਜ ਨਹੀਂ, ਇਸ ਵੇਲੇ ਤਾਂ, ਇਸ ਵੇਲੇ ਮੈਨੂੰ ਨਹੀਂ ਟਾਈਮ।
ਮਾਸੀ ਕਹੂਗੀ ਦੇਖ ਲੈ, ਮੇਰੇ ਨਾਲ, ਮੇਰੇ ਸਾਥ ਜ਼ੁਬਾਨ ਲੜਾਤੀ ਹੋ। ਮਾਸੀ ਜੀ, ਤੁਸੀਂ ਐਂ ਕਿਹਾ ਕਰੋ।
ਏ ਏ ਏ ਏ ਏ।
ਹਾਂਜੀ।
ਐਵੇਂ ਹੀ ਆ ਹੁਣ।
ਮਾਸੀ ਨਾਲ ਤਾਂ ਮੇਰਾ ਬਾਹਲਾ ਪਿਆਰ ਆ ਬਈ, ਅਸੀਂ ਤਾਂ ਉੱਤੋਂ ਉੱਤੋਂ ਹੀ ਲੜਦੀਆਂ ਗੀਆਂ, ਹਨਾ ਮਾਸੀ ਜੀ? ਹੁਣ ਨਹੀਂ ਮਾਸੀ ਜੀ ਆਪਾਂ ਲੜੇ। ਅਸੀਂ ਉਹ ਵੀ ਲੜਦੇ ਵੀ ਅਸੀਂ ਪਿਆਰ ਨਾਲ ਹੀ ਹੁੰਦੇ।
ਹੁਣ ਆਪਾਂ ਸਿਆਣੇ।
ਪਿਆਰ ਵਾਲਾ ਮੇਰਾ ਤੇ ਮਾਸੀ ਦਾ।
ਇਹ ਤੇਰੀ ਫੇਰ ਆ।
ਹੋ ਵਾਲਾ ਤੋੜੋ ਚਾਚੀ, ਕੁਰਸੀ ਲਾ ਕੇ ਉੱਥੇ।
ਕਿਹੜੇ ਵਾਲਾ?
ਉਹ ਜਿਹੜਾ ਤੁਸੀਂ ਉੱਥੇ ਕਹਿੰਦੇ ਸੀ ਪੱਕਿਆ ਪਿਆ।
ਆ ਸੀਗਾ ਸੁਖਲੀਨ, ਉਹ ਵਾਲਾ ਨਾ ਮਿੱਠਾ ਹੋਊਗਾ ਪੱਕਾ 100%।
ਮੈਂ ਤਾਂ ਕਿਹਾ ਭਾਈ ਤੋੜ ਲਿਆ ਕਰੋ, ਖਾ ਲਿਆ ਕਰੋ, ਜਿਹਦੇ ਮੂੰਹ ਚ ਪੈਣ ਚੰਗਾ ਹੀ ਆ।
ਇਹ ਤਾਂ ਗੱਲ ਤੁਹਾਡੀ ਜਮਾਂ ਜਾਇਜ਼ ਆ ਮਾਸੀ।
ਹੋਰ ਹੁਣ ਤਾਂ ਮੇਰੇ ਤੋਂ ਖਾਧੇ ਵੀ ਨਹੀਂ ਜਾਂਦੇ ਸੀ।
ਕਿਹੜਾ ਸੀਗਾ ਸੁਖਲੀਨ? ਮੈਂ ਆ ਸੀ ਹਨਾ।
ਆਓ ਸੀ।
ਨਹੀਂ, ਤੇਰੇ ਵੀਰੇ ਪੱਟਦਾ ਸੀ, ਮੈਨੂੰ ਕਹਿੰਦਾ ਕੀ ਕਰਾਉਣਾ।
ਲੈ ਵੀਰੇ ਨੂੰ ਕੀ ਪਤਾ ਕਿੰਨੇ ਜਾਣੇ ਖਾਣ ਆਉਣਗੇ, ਬਹਾਨੇ ਨਾਲ ਕਿ ਆਪਣੇ ਘਰੇ ਆਉਣਗੇ, ਰੌਣਕ ਲੱਗੀ ਰਿਹਾ ਕਰੂ।
ਹਾਂ, ਮੈਂ ਤਾਂ ਕੋਈ ਨਹੀਂ ਪੱਟਣਾ। ਹਾਂ, ਅੰਗੂਰਾਂ ਦੇ ਬਹਾਨੇ ਨੇ ਤੇਰੀ ਸਾਸੂ ਮਾਂ ਕੀ ਨਹੀਂ ਆਉਂਦੀ ਗੀ।
ਕਹਿ
ਉਹ ਵੀ ਪੋਤੇ ਲਿਆਏ ਵੀ ਅੰਗੂਰ ਖਾਣੇ ਆ। ਕੱਲ ਨੂੰ ਆਹ ਪੱਟ ਜੂ ਹੈਂ।
ਨਹੀਂ ਆ ਫਿਰ ਮਾਸੀ ਜੀ, ਚਲੋ ਵਧੀਆ, ਬਹਾਨੇ ਨਾਲ ਆਏ ਤਾਂ ਸਹੀ। ਕਹਿ
ਉਹ ਚ ਵੀ ਜਨਾ।
ਮਾਸੀ, ਜਿਹੜੇ ਮੈਂ ਅੰਗੂਰ ਤੋੜ ਕੇ ਦਊਂਗੀ ਨਾ, ਉਹ ਵੱਧ ਮਿੱਠੇ ਹੋਣਗੇ, ਦੇਖੀ ਚੱਲੋ।
ਹਾਂ, ਫਿਰ ਤੇਰੀ ਨਿਗਾਹ ਤੇਜ਼ ਆ, ਮੇਰੀ ਤੇ ਨਿਗਾਹ ਕਮਜ਼ੋਰ ਆ।
ਤੁਸੀਂ ਕਹੋਗੇ ਵੀ ਹਾਂ ਮਨਪ੍ਰੀਤ ਵੀ ਬਾਕੀ ਭਾਈ ਮਨਪ੍ਰੀਤ ਕੌਰੇ।
ਕਾਮਲਿਆ ਓਏ ਕਾਮਲਿਆ, ਤੂੰ ਇਹਨਾਂ ਨਾਲ ਖੇਡੀ
ਧੋਲਾ।
ਇਹਨੂੰ ਧੂੰਆਂ ਬੜਾ ਵਧੀਆ ਲੱਗਦਾ ਮਾਸੀ।
ਖੇਡੀ ਜਾਂਦਾ। ਹਾਂ।
ਹੱਥ ਨਾ ਲਾ ਲਿਓ ਉਹਨੂੰ ਤੱਤੇ ਨੂੰ।
ਲਓ ਬਈ ਗਾਇਸ, ਆਪਾਂ ਤਾਂ ਆਏ ਕੇ ਘਰੇ ਖੇੜਿਆ ਏ, ਹੁਣ ਆਪਾਂ ਜਾ ਰਹੇ ਹਾਂ ਆਪਣੇ ਘਰੇ ਵਾਪਸ। ਇੱਕ ਬੰਦੇ ਨੂੰ ਅਸੀਂ ਸੈਂਡਲ ਚਕਾਏ ਨੇ ਉਪੜੀਆਂ ਦੇ, ਨਾਲੇ ਬਾਲ ਚਕਾਈ ਹੈ ਜੁਝਾਰ ਦੀ ਵੀ ਉਧਰ ਘਰੇ ਸਿੱਟ ਦੂਗਾ। ਗੁੰਤਾਜ ਵਾਲੇ ਤੱਕ ਆਇਆ ਨਹੀਂ। ਗੁੰਤਾਜ, ਗੁੰਤਾਜ ਪਿੱਛੇ ਰਹਿ ਗਿਆ। ਕਿੱਥੇ ਖੜਾ ਤੂੰ ਓਏ? ਉਹ ਆ ਗਈ ਉਧਰ। ਇਹ ਦਾਦਾ ਜੀ ਕਿੱਥੇ ਨੇ? ਆ ਸੀ ਦਾਦਾ ਜੀ। ਹੱਸਦਾ ਗਿਆ ਮੰਮੀ, ਦੰਦ ਕੱਢਦਾ। ਲੋ ਬਈ, ਹੁਣ ਆਪਣੇ ਟਾਈਮ ਹੋ ਗਿਆ ਰਾਤ ਦੇ ਖਾਣੇ ਦਾ। ਸਾਰਾ ਕੁਝ ਆਪਣਾ ਕੰਮ ਕੰਪਲੀਟ ਕੀਤਾ ਪਿਆ, ਆਟਾ ਵਗੈਰਾ ਗੁੰਨਿਆ ਪਿਆ ਗਾ ਸਭ ਕੁਝ। ਹੁਣ ਆਪਾਂ ਰੋਟੀ ਲਾਉਣੀ ਆ, ਠੀਕ ਆ? ਰੋਟੀ ਲਾ ਕੇ ਸਾਰਿਆਂ ਨੂੰ ਖਵਾਉਣੀ ਆ, ਫਿਰ ਆਪਾਂ ਕਰਾਂਗੇ ਗੱਲਾਂ ਬਾਤਾਂ ਸਾਰੇ ਜਾਣੇ। ਲਓ ਬਈ, ਉੱਧਰ ਸਾਡੀ ਮੰਮੀ ਤੇ ਜੁਝਾਰ ਦੀ ਰੇਸ ਲੱਗ ਰਹੀ ਆ। ਜੁਝਾਰ ਨਹੀਂ ਹੱਥ ਆਉਂਦਾ ਮੰਮੀ ਤੁਹਾਡੇ। ਏ ਪੂਰੀ ਰੇਲ ਬਣਾ ਰੱਖੀ ਆ ਮੰਮੀ ਦੀ ਵਿਹੜੇ 'ਚ। ਕਹਿੰਦਾ ਮੈਂ ਨਹੀਂ ਆਉਂਦਾ, ਕਹਿੰਦਾ ਮੰਮਾ ਕੋਲੇ। ਆ ਜਾ, ਆ ਜਾ, ਆ ਜਾ, ਆ ਜਾ, ਭੱਜਿਆ, ਆ ਜਾ, ਆ ਜਾ, ਆ ਜਾ ਪੁੱਤ, ਆ ਜਾ, ਆ ਜਾ। ਊਂ ਤਾਂ ਤੂੰ ਹੀ ਪੌੜੀਆਂ ਚੜ੍ਹੇ ਉਹਨਾਂ ਨੂੰ ਛੱਡ ਦੋ ਮਾਂ, ਛੱਡ ਦੋ, ਮੈਂ ਲੈ ਜਾਣਾ।
ਲਓ ਜੀ, ਮੈਂ ਤੇ ਮੰਮੀ ਨੇ ਤਿਆਰ ਕਰ ਲਿਆ ਗੁੱਡ ਮਾਰਨਿੰਗ ਸਾਰਿਆਂ ਨੂੰ ਕਾੜਾ ਹਨਾ, ਜਿਹੜਾ ਲੀਵਰ ਦੀ ਗਰਮਾਇਸ਼ ਵਾਸਤੇ ਆ। ਜੇ ਸਾਨੂੰ ਫਾਇਦਾ ਹੋਇਆ ਤੁਹਾਨੂੰ ਜ਼ਰੂਰ ਦੱਸਾਂਗੇ ਇਹਦੇ ਵਿੱਚ ਕੀ ਕੀ ਸਮਾਨ ਪੈਂਦਾ ਹਨਾ। ਠੀਕ ਹੈ ਨਾ ਮੰਮੀ?
ਇਹਨੂੰ ਬਾਲ ਕੇ ਪਾਉਣਾ ਸੀ, ਇਹਦੇ ਵਿੱਚ ਬਹੁਤ ਸਮਾਨ ਸੱਲਾ ਸੀ। ਹੁਣ ਮੈਂ, ਮੰਮੀ ਤੇ ਡੈਡੀ ਤਿੰਨੇ ਪੀ ਲਾਂਗੇ ਹਨਾ, ਫਿਰ ਤੁਹਾਨੂੰ ਦੱਸਾਂਗੇ ਵੀ ਇਹਦਾ ਕੋਈ ਫਾਇਦਾ ਹੁੰਦਾ ਕਿ ਨਹੀਂ। ਉਹ ਸਹੀ ਸਹੀ ਗੱਲ ਦੱਸੀ, ਕੋਈ ਇਹਦੇ ਵਿੱਚ ਕੋਈ ਦਬਾਅ ਹੇਠ ਆ ਕੇ ਕਿਸੇ ਦੀ ਗੱਲ ਨਹੀਂ ਕਰਨੀ।
ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਸਾਡੇ YouTube channel Mr and Mrs Sibia Couple. ਕੋਈ ਦਬਾਅ ਨਹੀਂ, ਬਸ ਹੁਣ 7 ਸਾਲ ਹੋ ਗਏ ਮੈਨੂੰ ਮੰਮੀ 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 ਮੈਂ ਐਂ ਜਿਹੇ ਕਰਕੇ ਜਿਹੜਾ ਵੀ ਕੋਈ ਬੋਲ ਜਾਂਦਾਗਾ ਸਾਰੀ ਭਾਸ਼ਾ ਸਮਝ ਆਉਂਦੀ ਹੈ ਮੈਨੂੰ।
ਉਰੇ ਆ ਜਾ ਤੂੰ, ਚਾਚੀ ਹੋਰ ਲੈ ਗਈ ਆਪਾਂ। ਕਿਉਂ, ਵਜ੍ਹਾ ਦੱਸ ਕਿਉਂ ਨਹੀਂ ਲੈ ਕੇ ਆਉਣੀ?
ਕਹਿੰਦਾ ਸਾਨੂੰ ਤਾਂ ਕਹਿੰਦਾ ਇਹੀ ਠੀਕ ਹੈ, ਕਹਿੰਦਾ
ਨਾ ਚਾਚੂ ਵਧੀਆ ਲੱਗਦਾ।
ਹੈਂ?
ਤੁਸੀਂ ਲਿਆਓ ਚਾਚੀ।
ਕੀ ਕੀ?
ਹੁਣ
ਚਾਚੂ ਵਧੀਆ ਲੱਗਦਾ ਮੈਨੂੰ।
ਫਿਰ ਮੈਨੂੰ ਨਹੀਂ ਨਾ ਵਧੀਆ ਲੱਗਦੇ।
ਤੁਸੀਂ ਲੈ ਆਓ।
ਨਹੀਂ ਫਿਰ ਮੈਂ ਵਗ ਜਾਂਦਾ, ਫਿਰ ਮੈਂ ਵਗ ਜਾ।
ਅਸੀਂ ਤਾਂ ਉਹਨੂੰ ਚਾਚੀ ਕਹਿੰਦੇ ਨੀ।
ਤੂੰ ਦੱਸ
ਕੋਈ ਲਿਆ ਦੂੰਗਾ ਹੋਰ।
ਮੰਮੀ ਕਹਿੰਦੀ ਐ ਤਾਂ ਚਾਚੀ ਹੈ।
ਸੀਰੀਅਸਲੀ, ਤੂੰ ਤਾਂ ਦੱਸ। ਚੱਲ ਪੁੱਤ ਯਾਰ, ਜਦੋਂ ਆ ਘਰੇ ਇੱਕ ਬੰਦਾ ਰੱਖਣਾ ਹੋਵੇ, ਮੈਂ ਜਾਂ ਤੇਰੀ ਚਾਚੀ, ਕਿਹਨੂੰ ਰੱਖੇਗਾ?
ਚਾਚੂ।
ਮੈਨੂੰ ਰੱਖਦਾ ਨਹੀਂ ਓਏ, ਮੈਨੂੰ ਰੱਖਦਾ ਨਹੀਂ। ਇਹਦਾ ਚਾਚੀ ਦਾ ਚਮਚਾ ਹੀ ਬੜਾ ਵੱਡਾ।
ਅਹੀਂ ਆ ਇੱਕ ਅੱਧਾ ਚਮਚਾ ਤਾਂ ਪਾਲ ਕੇ ਰੱਖੀਦਾ।
ਨਹੀਂ ਇਹ ਤਾਂ ਭੈਣ ਨਾ ਮੈਂ ਉਹਦੇ ਨਾਲ ਪਿਆਰ ਕਿੰਨਾ ਕਰਦਾ ਤੈਨੂੰ ਮੈਂ।
ਇਹ ਤੁਸੀਂ ਜਦੋਂ ਮੇਰੀ ਚਾਚੀ ਨੂੰ ਨਹੀਂ ਕਰਦੇ, ਮੇਰੀ ਚਾਚੀ ਦੀ ਰਿਸਪੈਕਟ ਨਹੀਂ ਕਰਦੇ, ਤੁਸੀਂ ਇੱਜ਼ਤ ਨਹੀਂ ਕਰਦੇ।
ਉਹ ਟਾਈਮ ਬੜਾ ਹੋ ਗਿਆ, ਮੁੱਕ ਗਿਆ।
ਉਹ ਦੇਖ ਲਓ ਉਧਰ ਆ ਕੇ ਮੈਂ ਬਾਹਰ ਜਾਣਾ, ਗੇਟ ਖੋਲੋ ਮੈਨੂੰ।
ਜਾ ਉਹਨੂੰ ਦੇਖ ਆ ਵੀਰੇ ਨੂੰ। ਕੱਲ ਤੇਰੀ ਵੀਡੀਓ ਪਾਈ ਸੀ ਜੁਝਾਰ ਨੂੰ, ਦੇਖੀ ਤੂੰ?
ਆਇਨ ਦਿਖਾਈ ਸੀ ਮੁੰਡਾ ਤਾਏ ਦਾ ਰਕਾਨੀ ਤੇ ਜਿੰਦਵਾਰ ਦਾ ਨੀ ਮੁੰਡਾ ਤਾਏ ਦਾ, ਤਾਏ ਦਾ ਮੁੰਡਾ ਬਈ ਜੁਝਾਰ ਦਾ।
ਹੈਂ? ਹੈਂ? ਗੁੱਡ।
ਸਾਰੇ ਕਹਿੰਦੇ ਸਾਡੇ ਕੋਲ ਬਲੌਗ ਸਿਮਿਲਰ ਹੁੰਦੇ ਆ। ਸਿਮਿਲਰ ਕੀ ਹੁੰਦਾ? ਡਿਫਰੈਂਟ ਤਾਂ ਹੁੰਦਾ ਡੈਡੀ, ਸਾਰੀਆਂ ਗੱਲਾਂ ਡਿਫਰੈਂਟ ਹੁੰਦੀਆਂ, ਤੁਸੀਂ ਸੁਣਦੇ ਨਹੀਂ ਸਾਡਾ ਬਲੌਗ ਧਿਆਨ ਨਾਲ।
ਸਿਮਿਲਰ ਕਹਿੰਦੇ। ਹੁਣ ਫਿਰ ਅਸੀਂ ਹੋਰ ਕਿੱਥੇ ਵਗ ਜਾਈਏ ਰੋਜ਼?
ਹੁਣ ਅਸੀਂ ਘਰ ਨੂੰ ਛੱਡ ਕੇ ਕਿੱਥੇ ਡੇਰੇ ਲਾ ਲਈਏ, ਕਿਉਂਕਿ ਸਾਡਾ ਕੰਮ ਇਹ ਜਿਹਾ, ਅਸੀਂ ਕਿਤੇ ਨਹੀਂ ਜਾ ਸਕਦੇ।
ਹਾਂ,
ਸੋ ਪਲੀਜ਼ ਗਾਇਸ, ਤੁਹਾਨੂੰ ਇਹੀ ਦੇਖਣੇ ਪੈਣਗੇ, ਸੋ ਸੌਰੀ।
ਨੀ ਮੇਰੀ ਖੰਡ ਮੈਂ ਕਾਹਦਾ ਕੁੱਟਾ ਮੇਰੀ ਖੰਡ ਨੂੰ ਹੈ?
ਕੀ ਹੋ ਗਿਆ ਮੰਮੀ? ਕੀ ਹੋ ਗਿਆ? ਕੀ ਹੋ ਗਿਆ?
ਬਾਹਰ ਭੱਜਦਾ ਸੀਗਾ, ਮੈਂ ਕਿਹਾ ਮੁੜਦਾ ਨਹੀਂ, ਮਾਰਿਆ ਇੱਕ ਥਾਪੜਾ ਨਾ ਉਹ ਕਰ ਦੂੰ, ਦੇਖੀ ਇੰਜ।
ਹਾਂ,
ਫਿਰ ਮੇਰੇ ਕੋਲ ਬੋਲਣ ਤੇ ਮੈਂ ਕਰਦਾ ਪਤਾ ਨਹੀਂ ਬੋੜ ਬੋੜ ਕਰਦਾ ਆਇਆ ਉਹਦਾ।
ਇਹ ਨਾ ਵੀ ਕੂੜੇ ਨਾ
ਇਹ ਵੀ ਗਾਉਂ ਦੇ ਇਹ ਤੇ ਮੰਮੀ ਇਹ ਆਪਣੇ ਪਾਪੇ ਵਰਗਾ, ਇਹਨੂੰ ਤੇ ਇਹਦੇ ਪਾਪੇ ਨੂੰ ਆਦਤ ਆ ਮੂੰਹ ਦੇ ਵਿੱਚ ਬੜਬੜਾਉਣ ਦੀ। ਹਾਂ, ਮੈਨੂੰ ਤਾਂ ਭਾਸ਼ਾ ਦੀ ਸਮਝ ਆਉਣ ਲੱਗ ਗਈ ਹੌਲੀ ਹੌਲੀ, ਜੁਝਾਰ ਨੂੰ ਤਾਂ।
ਜਵਾਕਾਂ ਵਿੱਚ ਦੀ ਗੱਲਾਂ ਕੀ ਕੱਢਦੀ ਯਾਰ ਤੂੰ? ਸਿੱਧਾ ਕਹਿ ਨਾ ਮੈਨੂੰ।
ਜਵਾਕਾਂ ਵਿੱਚ ਨਹੀਂ ਕੱਢਦੀ, ਸ਼ਰੇਆਮ ਸਿੱਧਾ ਸਟ੍ਰੇਟ ਬੋਲ ਰਹੀ ਆ, ਐਡੀ ਹਿੰਮਤ ਆ।
ਬੋਲਦਾ ਹੈ ਉਹੀ ਲੋਕ ਦੇਖਣਗੇ, ਕੀ ਕਹਿਣਗੇ ਤੈਨੂੰ?
ਕੀ ਕਹਿਣਗੇ?
ਲੋਕ ਕਹਿਣਗੇ ਮਾਤਾ ਬੈਠੀ ਕੀ ਕਰਦੀ ਹੈ, ਤੇਰੇ ਚਾਰ ਚੜਦੇ।
ਹੈਂ?
ਹੈ?
ਲੋਕ ਕਹਿਣਗੇ ਮਾਤਾ ਬੈਠੀ ਕੀ ਕਰਦੀ ਹੈ, ਤਿੰਨ ਚਾਰ ਮੂੰਹ ਤੇ ਚੜ।
ਆ ਸਾਡੇ ਬੱਚੇ ਦੇ ਸੱਟ ਵੱਜੀ ਗੱਲ ਯਾਰ, ਬੱਗੀ ਨੇ ਆਪ ਨਹੀਂ ਮਰਵਾਈ, ਗਲਤੀ ਨਾਲ ਵੱਜੀ ਹੈ ਹਨਾ।
ਪੰਗੇ ਲੈਂਦਾ ਇਹ ਵੀ ਆਪ ਤੋਂ ਵੱਡਿਆਂ ਨਾਲ, ਦੁੱਗਣਿਆਂ ਨਾਲ।
ਫਿਰ ਆਈ ਪੰਗੇ ਲਵਾਏ ਕਰੇ ਇਸ ਤਾਂ ਕਹਦੇ ਓਏ ਤਾਸ ਨਵੀਂ ਲੈ ਕੇ ਦੇ ਮੇਰੇ ਪੁੱਤ ਨੂੰ, ਮੈਂ ਰੌਣ ਵਾਲੀ ਤਾਸ ਚੰਗਾ।
ਹਾਂ, ਵੱਡਿਆਂ ਨਾਲ ਪੰਗੇ ਲਓ, ਛੋਟਿਆਂ ਨਾਲ ਨਹੀਂ।
ਰਬੜ ਵਾਲੀ ਕੀ
ਉਹ ਪੱਤੋਂ ਚਾਹੇ ਪਾਣੀ 'ਚ ਸੁੱਟੀ ਰੱਖ, ਖਰਾਬ ਨਹੀਂ ਹੁੰਦੀ ਉਹ।
ਕਿਹੜੀ ਜਿਹੜੀ ਉਹ ਦੂਜੀ ਹੁੰਦੀ?
ਤੈਨੂੰ ਵਧੀਆ ਤਾਸ ਲਿਆ ਕੇ ਦਊਂ ਯਾਰ।
ਆ ਮੁੰਡਾ ਹੱਥ ਉਹ ਚ ਫੇਰ ਹੱਥ ਤੇ ਉਹ ਲਾ ਦੇ ਮਾੜਾ ਜਿਹਾ ਡੇਡਾ।
ਕੋਈ ਨਾ, ਮੇਰੀ ਨਿਗਾਹ ਮੰਮੀ, ਮੈਂ ਉੱਧਰ ਜਾਣ ਨਹੀਂ ਦਿੰਦਾ ਇਹਨੂੰ।
ਮਨਪ੍ਰੀਤ।
ਥਾਲੀ ਨਹੀਂ ਬਦਲਣੀ ਪੁੱਤ ਆਪਾਂ।
ਉਹ ਥਾਲੀ ਨਹੀਂ ਬਦਲਣੀ।
ਹੂੰ ਹੂੰ ਪੁੱਤ ਪਾਣੀ ਪੈ।
ਆ ਲਓ ਮੰਮੀ ਉਹਨਾਂ ਨੇ ਫੇਰ ਪੈਪ ਲਾ ਲਈ ਅੱਜ। ਸਭ ਤੋਂ ਖੁਸ਼ ਸਾਡੇ ਜਵਾਕ ਨੇ ਉਹ ਫਿਰਦੇ ਜਿਹੜੇ।
ਪੈਪ ਕਾਹਦੀ ਲਾ ਲਈ? ਪੈਪ ਲਾਉਂਦੇ ਲਾਉਂਦੇ ਪੰਜ ਛੇ ਜਾਣੇ ਦਾ ਲੜ ਪੈਂਦੇ ਆ।
ਹੋਰ
ਜਦੋਂ ਗਿਆ ਨਾ ਦਰਵਾਜ਼ੇ 'ਚ ਬੰਦੂ ਫੜ ਆ ਲਾ ਪਾਣੀ। ਇਹ ਤਾਂ ਕਹੀ ਜਾਊਗਾ ਫਿਰ, ਇਹ ਤਾਂ ਕਹੂਗਾ ਜੋ ਤੂੰ ਹਾਂ ਕਰ।
ਓਏ ਦੋਨੇ ਖੜੇ ਨੇ ਕੀ
ਇਹ ਕਹਿੰਦਾ ਆ ਬਰ ਆ ਬਰ, ਪਤਾ ਨੀ ਕੀ ਕਰੀ ਜਾਂਦਾ ਜੀ ਯਾਰ।
ਬਾਪ ਨੂੰ ਨਾ ਕਹਿੰਦਾ ਹੋਵੇ।
ਯਾਰ? ਉਰੇ ਆ ਪੁੱਤ,
ਬਾਪ ਨੂੰ ਕਹਿੰਦਾ ਤਾਂ
ਉਹਦੇ ਬਾਥਰੂਮ ਹੈ ਨਾ।
ਬਾਪ ਨੂੰ ਕਹਿੰਦਾ।
ਉਹਦੇ ਸੈਂਡਲ ਲਾ ਦੇਣਾ।
ਵਾਹਿਗੁਰੂ ਯਾਰ ਵਾਹਿਗੁਰੂ।
ਲੋ ਵੀ ਮਿੱਤਰੋ, ਆਪਾਂ ਨਹਾ ਧੋ ਕੇ ਤਿਆਰ ਸ਼ਿਆਰ ਹੋ ਗਏ। ਮੈਚ ਦੇਖਣ ਆਪਾਂ ਜਾਵਾਂਗੇ ਅੱਜ ਲੋਅਰ ਟੀ-ਸ਼ਰਟ 'ਚ ਹੀ, ਕਿਉਂਕਿ ਉੱਥੇ ਗਰਮੀ ਹੁੰਦੀ ਹੈ ਬਾਹਲੀ, ਤਾਂ ਕਰਕੇ ਫਿਰ ਔਖਾ ਹੋ ਜਾਂਦਾ ਪੈਂਟ ਸ਼ਰਟਾਂ ਦੇ ਵਿੱਚ। ਗਰਮੀ ਦਾ ਮੌਸਮ ਹੈ, ਇੱਕ ਉਹਦੇ ਲੋਕ ਬਾਹਲੇ ਹੁੰਦੇ ਤੇ ਹੁਮਸ ਵੀ ਬਹੁਤ ਹੁੰਦੀ ਹੈ, ਤਾਂ ਕਰਕੇ ਵਧੀਆ ਆਰਾਮ ਨਾਲ ਕੈਜੂਅਲੀ ਨਜ਼ਾਰਾ ਲਵਾਂਗੇ। ਤੇ ਬਸ 11 ਕੁ ਵਜੇ ਚੱਲਾਂਗੇ ਆਪਾਂ ਚੰਡੀਗੜ੍ਹ। ਆਪਾਂ ਨੂੰ ਇੱਕ ਅੱਧਾ ਹੋਰ ਕੰਮ ਆ, ਪਹਿਲਾਂ ਉਹ ਕਰ ਲਾਂਗੇ। ਮੈਚ ਤਾਂ ਆਥਣੇ ਆ 5-7 ਵਜੇ, ਤੇ ਉਸ ਤੋਂ ਪਹਿਲਾਂ ਫਿਰ ਆਪਾਂ ਕੰਮ ਧੰਦੇ ਨਿਬੇੜ ਲਾਂਗੇ ਆਪਦੇ ਇੱਕ ਦੋ।
ਹਾਂ, ਇੱਕ ਇੱਥੇ ਧਰ ਦੇ। ਡੈਡੀ ਨੂੰ ਚਾਬੀ ਵੀ ਫੜਾ ਦੇ। ਲੋ ਵੀ ਸਾਨੂੰ ਲੈਣ ਆਏ ਨੇ ਅੱਜ ਡੈਡੀ, ਕਿਉਂਕਿ ਰਿੱਕੀ ਗਏ ਨੇ ਮੈਚ ਦੇਖਣ। ਅੱਜ ਡੈਡੀ ਸਾਨੂੰ ਲੈਣ ਆਏ ਆ ਸਕੂਟਰੀ ਤੇ, ਅਸੀਂ ਜਾਵਾਂਗੇ ਅੱਜ ਸਕੂਟੀ ਤੇ। ਹਾਂਜੀ ਬਈ, ਲਓ ਆਪਾਂ ਪਹੁੰਚ ਗਏ ਘਰ ਤੇ ਅੱਜ ਰਿੱਕੀ ਹੈ ਨੀ ਗੇ ਤੇ ਆਪਾਂ ਨੂੰ ਠੀਕ ਆ ਘਰ ਲੈ ਕੇ ਆਏ ਨੇ ਡੈਡੀ। ਸਕੂਟਰੀ ਤੇ ਆਏ ਆ ਅੱਜ ਆਪਾਂ ਡੈਡੀ ਦੇ ਨਾਲ। ਤੇ ਜੁਝਾਰ ਤਾਂ ਬਹੁਤ ਚਾਂਬਲਿਆ ਹੋਇਆ ਸੀਗਾ ਸਕੂਟਰੀ ਤੇ ਨਾ ਬੈਠ ਕੇ ਬਈ, ਉਹਨੂੰ ਇੰਨੀ ਖੁਸ਼ੀ ਹੁੰਦੀ ਹੈ ਨਾ ਬਹੁਤ ਜ਼ਿਆਦਾ। ਤੇ ਸੌਰੀ ਬਈ, ਕੱਲ ਆਪਣੇ ਤੋਂ ਬਲੌਗ ਨਹੀਂ ਪਿਆ ਕਿਉਂਕਿ ਰਿੱਕੀ ਹੈ ਨਹੀਂ ਸੀਗੇ ਤਾਂ ਮੈਨੂੰ ਕੰਮਕਾਰ ਜ਼ਿਆਦਾ ਸੀਗੇ, ਤਾਂ ਕਰਕੇ ਮੇਰੇ ਤੋਂ ਨਾ ਉਹਦੀ ਐਡੀਟਿੰਗ ਹੋਈ ਆ ਪ੍ਰੋਪਰ, ਹੈ ਨਾ, ਤੇ vlog ਵੀ ਬਹੁਤ ਘੱਟ ਬਣਿਆ ਹੋਇਆ ਸੀਗਾ। ਸੋ ਇਹ ਕਾਰਨ ਸੀਗਾ ਕੱਲ੍ਹ vlog ਨਾ ਪਾਉਣ ਦਾ। ਤੇ ਬਾਕੀ ਹੁਣ ਆਪਾਂ ਸਬਜ਼ੀ ਬਣਾਤੀ। ਸਬਜ਼ੀ ਅੱਜ ਬਣਾਈ ਹੈਗੀ ਕੱਦੂ ਦੀ। ਆਪਾਂ ਅੱਜ ਬਣਾਇਆ ਘਰੇ ਦੁੱਧ ਕੱਦੂ, ਆਟਾ ਆਪਾਂ ਗੁੰਨਤਾ, ਠੀਕ ਹੈ। ਤੇ ਅੱਜ ਕਾਫੀ ਸਾਰੇ ਆਪਣੇ ਜਿਹੜੇ ਬਿਜ਼ਨਸ ਵਾਲਾ ਨੰਬਰ ਆ ਆਪਣਾ, ਉਹ 'ਤੇ ਮੈਸੇਜ ਵੀ ਕਾਫੀ ਆਏ ਪਏ ਆ, ਕਾਲਸ ਵੀ ਕਾਫੀ ਆਈਆਂ ਪਈਆਂ ਨੇ, ਤਾਂ ਨਾ ਉਹ ਆਪਾਂ ਹੁਣ ਉਹ ਅਟੈਂਡ ਕਰਨੀਆਂ ਨੇ, ਕਿਉਂਕਿ ਅੱਜ ਵੀਰਪਾਲ ਸੀਗੀ ਐਬਸੈਂਟ, ਨਹੀਂ ਤਾਂ ਉਹ ਅਟੈਂਡ ਕਰਦੀ ਹੁੰਦੀ ਆ। ਬਟ ਫਿਰ ਵੀ ਕੋਈ ਨਾ ਕੋਈ ਕਾਲ ਮੈਸੇਜ ਤੁਹਾਡਾ ਜਿਹੜਾ ਹੈਗਾ ਸਕਿੱਪ ਹੋ ਜਾਂਦਾ, ਉਹਦੇ ਲਈ ਬਈ ਰੀਅਲੀ ਸੌਰੀ, ਠੀਕ ਹੈ। ਮੇਰੀ ਕੋਈ ਇੰਟੈਂਸ਼ਨ ਨਹੀਂ ਹੁੰਦੀ ਵੀ ਮੈਂ ਤੁਹਾਡੀ ਕਾਲ ਸਕਿੱਪ ਕਰਾਂ ਜਾਂ ਮੈਸੇਜ ਸਕਿੱਪ ਕਰਾਂ, ਬਟ ਕੰਮਕਾਰ ਹੀ ਇੱਦਾਂ ਦੇ ਹੁੰਦੇ ਆ ਕਿ ਵੀ ਘਰ ਦਾ ਕੰਮ ਵੀ ਕਰਨਾ ਹੁੰਦਾ, ਬਾਹਰ ਵੀ ਆਪਣਾ ਕਰਕੇ ਆਉਣਾ ਹੁੰਦਾ, ਹੈ ਨਾ। ਸੋ ਉਹਦੇ ਲਈ ਸੌਰੀ ਬਈ। ਤੇ ਆਪਾਂ ਹੁਣ ਰਿਪਲਾਈ ਕਰ ਦਈਏ ਸਾਰੇ ਕਲਾਇੰਟਸ 'ਤੇ, ਠੀਕ ਹੈ। ਜੁਝਾਰ ਉੱਧਰ ਗਿਆ ਖੇਡਣ, ਉਹਦੇ ਆਉਣ ਤੋਂ ਪਹਿਲਾਂ ਪਹਿਲਾਂ ਤੇ ਫਿਰ ਆਪਾਂ ਬਾਕੀ ਦਾ ਕੰਮ ਕਰਾਂਗੇ। ਤੇ ਅੱਜ ਮੰਮੀ ਨੇ ਬਣਾਇਆ ਸੀਗਾ, ਠੀਕ ਆ। ਮੰਮੀ ਦੀ ਮਤਲਬ ਰਿੱਕੀ ਦੇ ਨਾਨੀ ਜੀ ਜਿਹੜੇ ਹੈਗੇ ਨੇ, ਆਹ ਜਿਹੜੀ ਡਿਸ਼ ਆ ਇਹ ਬਣਾਉਂਦੇ ਹੁੰਦੇ ਸੀ। ਮੈਂ ਮੰਮੀ ਤੋਂ ਪੁੱਛ ਕੇ ਦੱਸੂ ਕਿੱਦਾਂ ਬਣਾਈ ਆ ਉਹਨਾਂ ਨੇ। ਤੁਸੀਂ ਵੀ ਇਹ ਘਰੇ ਬਣਾ ਸਕਦੇ ਹੋ, ਬਹੁਤ ਜ਼ਿਆਦਾ ਟੇਸਟੀ ਬਣੇ ਸੀਗੇ, ਠੀਕ ਆ। ਮੈਨੂੰ ਤਾਂ ਪਰਸਨਲੀ ਬਹੁਤ ਸਵਾਦ ਲੱਗੇ, ਬਟ ਮੇਰੀ ਜਾੜਾਂ ਨੂੰ ਕੀੜਾ ਲੱਗਿਆ ਹੋਇਆ ਗਾ, ਤਾਂ ਕਰਕੇ ਜਾੜਾਂ ਦੇ ਵਿੱਚ ਇਹ ਫਸ ਜਾਂਦਾ ਗਾ, ਤਾਂ ਉਹਦੇ ਨਾਲ ਤਕਲੀਫ ਹੁੰਦੀ ਹੈ। ਮੈਂ ਥੋੜ੍ਹਾ ਖਾਧਾ ਸੀਗਾ, ਮਿੱਠਾ ਜ਼ਿਆਦਾ ਹੈ ਇਹ 'ਚ। ਬਟ ਜੇ ਕਿਸੇ ਨੂੰ ਮਿੱਠਾ ਖਾਣ ਦੀ ਜ਼ਿਆਦਾ ਆਦਤ ਆ, ਕਿਸੇ ਨੇ ਖਾਣਾ ਬਣਾਉਣਾ ਗਾ, ਤਾਂ ਕਮੈਂਟ ਕਰ ਦਿਓ, ਮੈਂ ਤੁਹਾਨੂੰ ਇਹਦੀ ਰੈਸਪੀ ਦੱਸ ਦੂੰਗੀ, ਠੀਕ ਹੈ। ਚਲੋ ਬਈ, ਜ਼ਿਆਦਾ ਸਮਾਂ ਨਾ ਲੈਂਦੇ ਹੋਏ ਹੁਣ ਆਪਾਂ ਰਿਪਲਾਈ ਕਰ ਦਈਏ। ਲਓ ਬਈ, ਕੰਮ ਧੰਦੇ ਫਿਨਿਸ਼ ਕਰਕੇ ਅੱਜ ਹੈਗਾ ਮੈਚ ਪੰਜਾਬ ਤੇ ਮੁੰਬਈ ਵਾਲਿਆਂ ਦਾ, ਠੀਕ ਆ। ਮੁੰਬਈ ਵਾਲਿਆਂ ਦਾ ਕਹੀ ਨਹੀਂ, RCB ਵਾਲਿਆਂ ਦਾ। ਹੁਣ ਆਪਾਂ ਜਾ ਕੇ ਦੇਖਦੇ ਹਾਂ ਮੈਚ। ਸਾਰਿਆਂ ਨੂੰ ਸਾਨੂੰ ਚਾਅ ਹੋਇਆ ਪਿਆ ਮੈਚ ਉਹ ਕਰਨ ਦਾ। ਓਏ ਯਾਰ, ਆ ਜਾ, ਪਾਪਾ ਨੂੰ ਦੇਖੀਏ, ਆ ਜਾ ਭੱਜਿਆ।
ਚਾਚੀ, ਇੱਥੇ ਤਾਂ ਹੈ ਹੀ ਨਹੀਂ ਮੈਚ।
ਉਹ ਤਾਂ ਹੈਗਾ, ਮੈਂ ਲਾਉਣੀ ਆ, ਉਰੇ ਦੇ ਮੈਨੂੰ।
ਅੰਨ ਕੱਢ ਤਾਂ ਲਿਆ ਮੈਂ।
ਖੜ ਜਾ।
ਇੱਥੇ ਜੇ ਹੁੰਦਾ ਵਾ।
ਇਹ ਕਿਹੜਾ ਕੱਢੀ ਬੈਠਾ ਤੂੰ? ਆ ਹੌਟਸਟਾਰ ਕੱਢਿਆਗਾ।
ਇੱਥੇ
ਇਹ ਜਾਊ ਪੁੱਤ ਸਪੋਰਟਸ ਦੇ ਵਿੱਚ ਆ ਸੀਗਾ, ਚੱਕ, ਠੀਕ ਹੈ।
ਆਰਸੀਬੀ ਦਾ ਮੈਚ ਅੱਜ।
RCB ਤੇ ਪੰਜਾਬ ਵਾਲਿਆਂ ਦਾ। ਤੂੰ ਕਿਹਦੇ ਕੰਨੀ ਆ? ਮੈਂ ਤਾਂ ਪੰਜਾਬ ਕੰਨੀ ਆ। RCB ਦੇ ਵਿੱਚ ਕੋਹਲੀ ਆ, ਕੋਹਲੀ ਵੀ ਆਪਣਾ, ਪਰ ਅੱਜ ਤਾਂ ਪੰਜਾਬ ਆਪਣਾ ਪੁੱਤ, ਪੰਜਾਬੀ।
ਕੋਹਲੀ ਨੀ ਆਪਾਂ, ਕੋਹਲੀ ਨੂੰ ਨੀ ਆਪਾਂ ਧੋਖਾ।
ਲਓ ਬਈ, ਟੀਮ ਹੋ ਗਈ ਆ ਤਿਆਰ ਪੰਜਾਬ ਕਿੰਗਸ ਦੀ। ਲਓ ਬਈ, ਮੈਚ ਵਧੀਆ ਚੱਲੀ ਜਾਂਦਾ ਆਪਣਾ। ਡੈਡੀ ਨੂੰ ਭੁੱਖ ਲੱਗੀ, ਡੈਡੀ ਨੂੰ ਰੋਟੀ ਲੈ ਕੇ ਆਉਣੇ ਆਪਾਂ। ਡੈਡੀ ਵੀ ਮੈਚ ਦੇਖਣਗੇ। ਜਲਦੀ ਜਲਦੀ ਆਪਾਂ ਕੰਮ ਨਿਬੇੜ ਕੇ ਮੈਚ ਦੇਖਦੇ ਹਾਂ। ਅਸੀਂ ਹੱਸੀ ਜਾਂਦੇ ਸੀ, ਮੈਂ ਕਿਹਾ ਰਿੱਕੀ ਉੱਥੇ ਬੈਠੇ ਕਰੀ ਜਾਂਦੇ ਹੋਣਗੇ, ਉਹ ਚੌਕਾ ਲੱਗ ਗਿਆ, ਉਹ ਛੱਕਾ ਲੱਗ ਗਿਆ।
ਹਾਂ ਵੀ ਮਿੱਤਰੋ, ਆਪਾਂ ਪਹੁੰਚ ਗਏ ਮੁੱਲਾਂਪੁਰ। ਆਹ ਬਾਈ ਦਾ ਸਪੈਸ਼ਲ ਧੰਨਵਾਦ ਹੈ, ਬਾਈ ਆਪਣੀ ਟਿਕਟਾਂ ਲੈ ਕੇ ਆਇਆ ਜਾ ਕੇ। ਤੇ ਹੁਣ ਤੁਹਾਨੂੰ ਜਾ ਕੇ ਇੱਥੇ ਦਾ ਮਾਹੌਲ ਦਿਖਾਉਣਾ। ਅੱਜ ਕੋਹਲੀ ਨਾਲ ਮੈਚ ਆ। ਆਹ ਟਿਕਟਾਂ ਆਪਣੀਆਂ ਦੋ, ਆਹ ਬਾਈ ਜਾ ਕੇ ਲੈ ਆਇਆ ਸੀ। ਪਹਿਲਾਂ ਆਪਾਂ ਆਧਾਰ ਕਾਰਡ ਭੇਜਤਾ ਸੀ ਬਾਈ ਨੂੰ, ਤੇ ਹੁਣ ਜਾ ਕੇ ਦਿਖਾਉਣਾ ਤੁਹਾਨੂੰ ਉੱਥੇ ਕੋਹਲੀ ਦੇ ਅੱਜ ਪੰਜਾਬ ਵਾਲਿਆਂ ਦਾ ਮੁਕਾਬਲਾ ਹੋਣਾ ਕਿ ਜੀ।
ਹਾਂ, ਕੋਹਲੀ ਦਾ ਵੀ ਆਊਗਾ।
ਅੱਜ ਕੋਹਲੀ ਨੂੰ ਹਰਾਉਣਾ ਵਿੱਚ ਆ ਬਾਈ ਕਹਿੰਦਾ ਕੋਹਲੀ ਜਿੱਤੂਗਾ।
ਖੜਕਾ ਖੜਕਾ ਪੂਰਾ ਹੋ।
ਖੜਕਾ ਤੜਕਾ ਪੂਰਾ ਹੋਊ, ਮੈਚ ਵਧੀਆ ਲੱਗੂ।
ਪੂਰਾ ਹੋਣਾ ਬਾਈ, ਪੂਰਾ ਪੂਰਾ ਲੱਗਣਾ ਮੈਚ।
ਹਾਂ,
ਟ੍ਰੈਫਿਕ ਦੇਖ ਲਓ ਚੰਡੀਗੜ੍ਹ ਚ ਐ ਵਧ ਜਾ, ਇੱਧਰ ਨੂੰ ਐ ਵਧ ਜਾਂਦੀ ਹੈ ਜਦੋਂ ਮੈਚ ਹੁੰਦਾ। ਕਿਹੜਾ ਪਿੰਡ ਆ ਬਾਈ ਇਹ?
ਇਹ ਅਸੀਂ ਚੋਰ ਰਸਤੇ ਗਏ ਆਪਾਂ।
ਇਹ ਵੀਰ ਉਹ ਝਾਂਪੁਰ ਦੇ ਕੋਲੋਂ, ਉਹ ਯਾਰ ਨਾਂ ਭੁੱਲ ਗਿਆ ਮੈਂ ਹੁਣ।
ਹਾਂ,
ਤੀੜਾ
ਤੀੜਾ ਤੀੜਾ
ਝਾਂਪੁਰਾ ਪਿੱਛੇ ਦੂਆ ਮਨਾਣਾ,
ਤੀੜਾ ਤੀੜਾ ਤੀੜਾ।
ਤੀੜਾ ਤੀੜਾ।
ਇਹ ਤੀੜਾ ਪਿੰਡ ਆ। ਯਾਨੀ ਕਿ ਜਿਹੜਾ ਨਿਊ ਚੰਡੀਗੜ੍ਹ ਬਣਾਇਆ ਇੱਧਰ ਇਹਨਾਂ ਨੇ ਸਾਰਿਆਂ ਨੇ, ਹੌਲੀ ਹੌਲੀ ਸਾਰਾ ਵਿਕਸਿਤ ਹੋ ਜਾਣਾ ਇਹ।
ਹਾਂ
ਹਜੇ ਤਾਂ ਬਸ ਐ ਵੀ ਇਹ ਸਟਾਰਟਿੰਗ ਆ। ਹੁਣ ਜਦੋਂ ਇੰਟਰਨੈਸ਼ਨਲ ਮੈਚ ਹੋਣਗੇ ਇੰਡੀਆ ਟੀਮ ਦੇ, ਹਨਾ ਕਿ ਜੀ, ਉਦੋਂ ਦੇਖੀ ਤੂੰ ਹੌਲੀ ਹੌਲੀ ਇਹ ਭੈਣਾ ਪੂਰਾ ਉਹ ਹੋ
ਹਾਂ
ਇਹਦਾ ਪੂਰਾ ਵਾ।
ਜਾਣਾ। ਜੇ ਕਿਸੇ ਨੇ ਇਨਵੈਸਟ ਕਰਨਾ ਇੱਧਰ ਕਰ ਸਕਦਾ ਹੁਣ, ਹਨਾ।
ਹਾਂ ਹਾਂ,
ਸਬਰ ਕਰਨਾ ਪਊ 3-4 ਸਾਲ, ਪਰ ਐਂ ਵੀ ਬਾਰੇ
ਹਾਂ,
ਨਹੀਂ ਹੁਣ ਨਹੀਂ, 3 ਸਾਲ ਸਭ ਗਰਾਊਂਡ ਖੁੱਲ ਗਿਆ ਬਾਈ, ਹੁਣ ਤਾਂ ਨਾਲ ਦੀ ਨਾਲ ਪ੍ਰਾਪਰਟੀ ਨਾਲ ਦੀ ਨਾਲ ਰੁਪਈਏ ਛੱਡਦੀ ਆ।
ਨੇਰੇ ਆ। ਹਾਂ ਹਾਂ, ਬਾਕੀ ਬਾਈ ਦਾ ਇੱਥੇ ਕੰਮ ਅੱਜ ਲਾਠਾਂ ਦਾ।
ਇਹਨੇ ਪਾਇਆ ਵੀ ਇੱਧਰ ਪਿੰਡਾਂ ਪੈਂਦੀ ਹੈਗੀ, ਉੱਥੇ ਤਾਂ ਬੜੀ ਟ੍ਰੈਫਿਕ ਆ।
ਹਾਂ, ਮੈਂ ਕਹਿੰਦਾ ਯਾਰ ਇੱਥੇ ਪਾਰਕਿੰਗ ਤੋਂ ਆ ਦੇਖ ਲਈ ਮੂਹਰੇ ਪਾਰਕਿੰਗ ਦੇ ਵਾਸਤੇ ਵੀ ਬੰਦੇ ਨੇ ਜੁਗਾੜ ਲਾ ਲਿਆ ਇੱਥੇ।
ਆ ਤੁਹਾਨੂੰ ਜਾ ਕੇ ਦਿਖਾਉਣੇ ਆ ਫਿਰ ਲੋਕ ਆਪਣੀ ਆਹ ਜਿਹੜੀ ਜ਼ਮੀਨਾਂ 'ਚ ਪਾਰਕਿੰਗ ਬਣਾਈ ਜਾਂਦੇ ਆ।
ਹਾਂ, ਪਾਰਕਿੰਗ ਬਣਾ ਲਈ ਬਾਈ, ਬਹੁਤ ਬਹੁਤ ਬਣਾ ਲਈ ਪਾਰਕਿੰਗ, ਦੇਖੀ ਤੂੰ ਇੱਥੇ ਸ਼ੁਰੂ ਕਰ ਲਈ।
ਵਧੀਆ ਪੈਸਾ ਬਾਈ। ਹਜੇ ਸੜਕਾਂ ਸੁੜਕਾਂ ਬਣਨ ਵਾਲੀਆਂ ਨੇ ਇੱਧਰ ਜਿੱਧਰ ਦੀ ਅਸੀਂ ਆਏ ਆ। ਵੈਸੇ ਮੇਨ ਰੋਡ ਤਾਂ ਹੋਰ ਆ, ਬਟ ਇਹ ਐ ਵੀ ਨੇੜੇ ਆ, ਸ਼ਾਰਟਕਟ ਆ। ਆਹ ਦੇਖ ਲਓ, ਆਹ ਕਿਹੜੇ ਜਾਂਦੇ ਆ?
ਕੋਹਲੀ।
ਕੋਹਲੀ ਵਾਲੇ
ਇਹਦਾ ਪੁਰਾਣੇ ਨੇ ਸਿਖਰ ਤਾਂ ਬਣਾ ਰਹੀਆਂ ਪਾਏ ਫਿਰਦੇ ਨੇ ਕੋਈ। ਇਹ ਤਾਂ ਬਾਈ ਕੋਲੇ ਪਿਛਲੇ ਸਾਲਾਂ ਦੀ ਲੈਤੀ ਵੀ ਹੋਊ।
ਹਾਂ, ਨਵੀਂ ਤਾਂ ਕੋਈ ਨਹੀਂ।
ਇੱਧਰ ਹੀ ਜਾਣਾ ਨਾ ਆਪਾਂ।
ਹਾਂ ਹਾਂ, ਇੱਧਰ ਹੀ ਚੱਲ, ਰਸਤੇ ਇੱਕ ਉੱਧਰੋਂ ਜਾਂਦਾ, ਇੱਕ ਉੱਧਰੋਂ ਜਾਂਦਾ।
ਬਾਕੀ ਤੁਹਾਨੂੰ ਜਾ ਕੇ ਦਿਖਾਉਣੇ ਹੁਣ ਉੱਥੇ ਮਾਹੌਲ।
ਸਾਹਮਣੇ ਗਰਾਊਂਡ ਲਾਈਟ ਚੱਲੀ ਜਾਂਦੀ ਨਹੀਂ।
ਆਹ ਦੇਖੋ, ਦੇਣੀ ਕਰੋੜ ਦੀਆਂ ਲਾਈਟਾਂ ਛੱਡ ਰੱਖੀਆਂ ਉਹਨਾਂ ਨੇ। ਬਾਕੀ ਤੁਹਾਨੂੰ ਸਟੇਡੀਅਮ ਦੇ ਅੰਦਰਲਾ ਮਾਹੌਲ ਦਿਖਾਉਣੇ ਜਾ ਕੇ, ਚੱਲ ਕੇ ਗੱਲਬਾਤ ਕਰਦੇ ਆਪਾਂ। ਲਓ ਵੀ ਮਿੱਤਰੋ, ਇਕੱਠ ਦੇਖੋ ਤੁਸੀਂ, ਪੂਰਾ ਐਨ ਮੇਲਾ ਭਖਿਆ ਪਿਆ। ਆਰਸੀਬੀ ਵਾਲੇ ਵੀ ਬਥੇਰੇ ਐ, ਪੰਜਾਬ ਵਾਲੇ ਵੀ ਬਥੇਰੇ ਐ, ਹਨਾ।
ਆਏ ਹਾਂ,
ਅੱਜ ਖੱਦਾ ਪੂਰਾ ਪੈਣਾ।
ਕੋਹਲੀ ਦੀ ਲੰਬ ਮਰਾਉਣੀ ਮਰਾਉਣੀ ਅੱਜ।
ਅੱਜ ਕੋਹਲੀ ਦੀ ਲੰਬ ਮਰਵਾਉਣ ਜਾ ਰਹੇ ਅਸੀਂ।
ਹਾਂ
ਕੋਹਲੀ ਤੋਂ ਬਦਲਾ ਲੈਣਾ ਅੱਜ, ਹਵਾ ਕਰਦਾ ਸੀ ਪਿਛਲੀ ਵਾਰੀ। ਸਟੇਡੀਅਮ ਬਹੁਤ ਸੋਹਣਾ ਬਣਿਆ ਹਨਾ ਜੀ, ਨੋ ਡਾਊਟ। ਉਹ ਉਧਰ ਰਸ਼ ਦੇਖੋ ਤੁਸੀਂ। ਟਿਕਟਾਂ ਸਾਡੀ ਜੇਬ 'ਚ ਨੇ ਤੇ ਹੁਣ ਅਸੀਂ 2 ਨੰਬਰ ਕਾਊਂਟਰ ਤੇ ਜਾਣਾ ਹਨਾ।
ਹਾਂ,
ਚੱਲ ਸਾਹਮਣੇ ਚੱਲਦੇ ਆ, ਉਹ ਖੜਾ ਤਾਂ
ਇੱਕ ਮਿੰਟ ਇੱਥੇ ਖੜ ਕੇ ਦੇਖਦੇ ਹਾਂ ਆਪਣੇ ਗੇਟ ਨੰਬਰ ਕਿਹੜਾ ਹਨਾ।
ਦੇਖੀ ਨਾ ਟਿਕਟਾਂ ਦੇਖਣ ਵਾਲੇ
ਇੱਧਰ ਹੈਗਾ 7 ਨੰਬਰ, 11 ਤੇ 12।
ਆਪਣਾ ਕਿੰਨਾ ਗਾ? ਨਹੀਂ, ਅੱਗੋਂ ਲਾਉਂਗਾ।
7 7 ਆ ਜਾ ਫਿਰ ਇੱਧਰ ਹੀ ਚੱਲਣਾ।
7, 11, 12।
ਹਾਂ, ਸਾਡਾ ਹੈਗਾ 7 ਨੰਬਰ ਗੇਟ ਤੇ, ਹੁਣ ਅਸੀਂ 7 ਨੰਬਰ ਗੇਟ 'ਚ ਹੀ ਚੱਲਦੇ ਹਾਂ। ਲਓ ਵੀ 7 ਤੋਂ ਲੈ ਕੇ 1 ਤੋਂ ਲੈ ਕੇ 11 ਤੱਕ ਵਾਲੇ ਇੱਧਰ ਆ,
5 ਤੋਂ ਲੈ ਕੇ 12 ਤੱਕ।
5 ਤੋਂ ਲੈ ਕੇ 12 ਤੱਕ ਵਾਲੇ ਇੱਧਰ ਆ, 1 ਤੋਂ ਲੈ ਕੇ 4 ਵਾਲੇ ਉਹ ਉੱਧਰ ਆ, ਹੈਨਾ।
ਹਾਂ ਹਾਂ
ਟਿਕਟਾਂ ਅਸੀਂ ਐਤਕੀ ਥੋੜ੍ਹੀਆਂ ਹਾਈ ਫਾਈ ਲਈਆਂ ਨੇ, ਹਨਾ।
ਹਾਂ,
ਪੈਸੇ ਥੋੜੇ ਖੁੱਲ੍ਹੇ ਦਿਲ ਕਰਕੇ ਖਰਚਦੇ। ਉਹ ਕਿਹੜਾ ਵਾਰੀ ਵਾਰੀ ਕਮਾਉਣੇ ਕਾਹਦੀ ਖਾਤਰ ਆ, ਜਿਹੜਾ ਇਹੋ ਜਿਹਾ ਨਜ਼ਾਰਾ ਇਹਦਾ ਕਦੇ ਕਦੇ ਮਿਲਦਾ।
ਸਹੀ ਹੈ, ਸਹੀ ਹੈ।
ਹੁਣ ਅਗਲੇ ਸਾਲ ਆਊ ਇਹ।
ਅਗਲੇ ਸਾਲ
ਹਾਂ, ਉਹਨੂੰ ਕੀ ਪਤਾ ਕਿੱਥੇ ਹੋਣਾ ਕੀ ਨਹੀਂ, ਹਨਾ।
ਗਰਾਊਂਡ ਦੇਖਣਾ, ਗਰਾਊਂਡ ਬਹੁਤ ਸੋਹਣਾ ਹੈਗਾ।
ਕੂਕ ਪੈਂਦੀ ਸਾਨੂੰ ਅੰਦਰ ਜਾ ਕੇ ਦਿਖਾਉਣੇ ਆ। ਲਓ ਵੀ ਉਹ ਆ ਗਿਆ ਸਾਡਾ 7 ਨੰਬਰ ਗੇਟ, ਕੋਈ ਕੋਈ ਜਾ ਰਿਹਾ। ਚਲੋ ਆਹ ਬੰਦੇ ਆ ਸਾਡੇ ਨਾਲ ਦੇ, ਹਨਾ, ਜਿਹੜੇ ਆ ਖੜੇ ਨੇ।
ਹਾਂ, ਸਰਦਾਰ ਲੱਗਿਆ
7 ਨੰਬਰ ਗੇਟ ਵਾਲਿਆਂ ਦੀ ਐਂਟਰੀ ਇੱਥੋਂ ਦੀ ਹੋਊ। ਚੱਲ ਵੀ ਜੀ, ਸਿਕਿਉਰਿਟੀ ਸਿਸਟਮ ਪੂਰਾ ਤਕੜਾ ਇੱਥੇ। ਸਕੈਨ ਹੁੰਦਾ ਪਹਿਲਾਂ, ਫੇਰ ਜਾਣ ਦਿੰਦੇ ਆ ਬਾਈ, ਤੈਨੂੰ ਨਹੀਂ ਲੈਂਦੇ ਕੋਈ ਨਾ। ਆ ਪੂਰਾ ਤਕੜਾ ਕੰਮ ਆ, ਦਿਖਾ ਦੇ। ਇਹਦੇ ਵਿੱਚ ਦੀ ਲੰਘਾਉਂਦੇ ਆ ਕੱਲੇ ਕੱਲੇ ਬੰਦੇ ਨੂੰ। ਆ ਜਾ ਚਲੀਏ। ਅੜਾ ਹੁਣ ਦੱਸ ਕਿਹਨੂੰ ਜਿੱਤੇ ਆਉਣਾ ਅੱਜ ਹੈ?
ਆਰਸੀਬੀ, ਆਰਸੀਬੀ।
ਜਾਂਦਾ ਹੋਇਆ ਤੇਰੀ ਵੀਡੀਓ ਬਣਾ ਕੇ ਲੈ ਕੇ ਜਾਊਂ। ਜੇ ਹਾਰ ਗਈ ਆਰਸੀਬੀ ਵਾਲੀ ਇੱਥੇ ਹੋਏਗਾ ਹੈ, ਇਹਨੂੰ ਲੋਲੀਪੌਪ ਦੇ ਕੇ ਜਾਵਾਂਗੇ ਜਾਂਦੇ ਹੋਏ।
ਭਰੋਸਾ ਬਾਈ ਨੂੰ, ਵਿਸ਼ਵਾਸ।
ਠੀਕ ਆ ਬਾਈ, ਠੀਕ ਆ ਬਾਈ, ਧੰਨਵਾਦ। ਆ ਟਿਕਟ ਟੌਸ ਹੋਣ ਵਾਲਾ ਮੁੰਡਿਓ। ਅਸੀਂ ਨਾ ਪਿਛਲੀ ਵਾਰ ਉਹ ਜਿੱਥੇ ਮੁੰਬਈ ਇੰਡੀਅਨਸ ਲੱਗਿਆ ਸਾਹਮਣੇ, ਉੱਥੇ ਖੜੇ ਸੀ, ਪਿੱਛੇ ਭੈਣ ਤੇ ਜਨਤਾ ਖੜੀ। ਚੱਕੇ ਚੱਕੇ ਵੀ ਉੱਥੇ ਹੀ ਖੜੇ ਨੇ ਉੱਪਰ। ਹਾਂ, ਚੱਕੇ ਉਹ ਤਾਂ ਉੱਤੇ।
ਲਾਈ ਹੋਈ ਹੈ ਕਿਸੇ ਯਾਰ ਦੋਸਤ ਦੇ ਘਰੇ।
ਲਓ ਵੀ ਸਾਡੇ ਕੋਲ ਲੈ ਦੇ ਗਿਆ ਟੋਪੀ ਵੱਜੀ ਅੱਜ ਪੰਜਾਬ ਕਿੰਗਸ ਵਾਲੀ, ਤੇ ਮੈਚ ਹਾਰ ਗਏ।
ਹਾਂ,
ਆ ਬੰਦੇ ਦੇਖੋ, ਚਲੋ ਹਰਾਏ ਹੁਣ ਚੰਗੇ ਹੋ। ਆ ਬਾਈ ਨੇ ਤਾਂ ਕਹਿਤਾ ਸੀ ਪਹਿਲਾਂ ਕਾ ਜਿੱਤਦੇ ਜੀ, ਸਾਨੂੰ ਐਸੀ ਵੀ ਅੱਜ ਤੇ ਆ ਕੇ ਆਵਾਂਗੇ ਅਸੀਂ ਪੈਸੇ ਲਾਏ, ਹਨਾ।
ਚਲ
ਮੈਂ ਤਾਂ ਬਈ ਤੁਹਾਨੂੰ ਪਹਿਲਾਂ ਕਿਹਾ ਸੀਗਾ।
ਇਹ ਬਾਈ ਕਹਿੰਦਾ ਜਿੱਤਦੇ ਨਹੀਂ, ਹਨਾ, ਸੱਟਾ ਲੱਗਿਆ ਹੋਇਆ ਬਾਈ ਕਹਿੰਦਾ, ਕੀ ਕਹਿ ਸਕਦੇ ਆ।
ਬਸ ਪੁੱਛੀ ਨਾ, ਪਤਾ ਨਹੀਂ ਸੱਟਾ ਲੱਗਿਆ, ਪਤਾ ਨਹੀਂ ਕੀ ਲੱਗਿਆ।
ਬਈ ਗੇਮ ਹੈ। ਨਹੀਂ ਗੇਮ ਉਹ ਤਾਂ ਬਈ ਹੈਗਾ, ਇਹ ਤਾਂ ਹੁੰਦਾ ਹੀ ਹੈ ਯਾਰ, ਪੰਜਾਬ ਨਾਲ ਆਈ ਵਾਰ ਹੁੰਦਾ।
ਬੜਾ ਨਜਾਇਜ਼ ਬੁਰੀ ਬਾਹਲੀ ਬੁਰੀ ਤਰੀਕੇ ਨਾਲ ਹਾਰਿਆ ਅੱਜ। ਪਲੇ ਆਫ 'ਚ ਮੈਚ ਇਹੋ ਜਿਹਾ ਨਹੀਂ ਹੋਣਾ ਚਾਹੀਦਾ ਨਾ, ਸੈਮੀ ਦਾ ਅੜ ਕੇ ਲੱਗਦੇ ਹੁੰਦੇ ਆ ਯਾਰ।
ਅੱਜ ਦਾ ਮੈਚ ਦੇਖ ਕੇ ਤਾਂ ਨਾ, ਅੱਜ ਦਾ ਮੈਚ ਦੇਖ ਕੇ ਤਾਂ ਜੀ ਕਰਨ ਲੱਗ ਗਿਆ ਵੀ ਤੂੰ ਕ੍ਰਿਕਟ ਨਾ ਦੇਖੀ।
ਹੋਰ ਵੀ ਆਈ ਹੋਇਆ।
ਬਾਈ ਅਸਲ 'ਚ ਨਾ ਜਾਂ ਤਾਂ 150 ਰਨ ਮਾਰਦੇ ਫੇਰ ਹਾਰਦੇ, ਠੀਕ ਹੈ ਨਾ।
ਹਾਂ
ਆਹ ਤਾਂ ਭੈਣੇ ਉਹ ਜਮਾਂ ਹੀ ਬੇਇੱਜ਼ਤੀ ਕਰਾ ਲਈ ਇਹਨਾਂ ਨੇ।
ਚਲੋ ਹੁਣ ਬਾਈ ਨੂੰ ਫਿਰ ਡ੍ਰੌਪ ਕਰਕੇ, ਧੰਨਵਾਦ ਬਾਈ ਤੇਰਾ ਬਹੁਤ ਬਹੁਤ।
ਹੈਂ। ਆ ਕੋਈ ਨਹੀਂ, ਫਿਰ ਕੀ ਹੋ ਗਿਆ?
ਤੇ ਹੁਣ ਅਸੀਂ ਚੱਲੇ ਘਰ ਨੂੰ।
ਤੁਹਾਡੀ ਦੁਕਾਨ ਆ ਭਰਾ।
ਹਾਂਜੀ ਗਾਈਜ਼, ਤਾਂ ਬਈ ਆਪਾਂ ਬਲੌਗ ਜਿਹੜਾ ਤਾਂ ਨਹੀਂ ਸੀ ਬਣਾ ਪਾਏ ਕਿਉਂਕਿ ਰਿੱਕੀ ਹੈ ਨਹੀਂ ਸੀ। ਤੁਹਾਨੂੰ ਪਤਾ ਹੀ ਲੱਗ ਗਿਆ ਹੋਣਾ ਪਿਛਲੀ ਵੀਡੀਓ 'ਚ, ਰਿੱਕੀ ਗਏ ਹੋਏ ਸੀ ਮੈਚ ਦੇਖਣ, ਠੀਕ ਹੈ, ਚੰਡੀਗੜ੍ਹ। ਤਾਂ ਕਰਕੇ ਫਿਰ ਜਿਹੜਾ ਹੈਗਾ ਸੀਗਾ ਕੰਮਕਾਰ ਜਾਂ ਜੁਝਾਰ ਤੇ ਇੱਕ ਵੀਰਪਾਲ ਵੀ ਨਹੀਂ ਸੀ ਆਈ, ਤਾਂ ਫਿਰ ਸਾਡਾ ਇਕੱਠਾ ਕੰਮ ਹੋ ਗਿਆ ਸੀਗਾ। ਤਾਂ 2 ਦਿਨ ਹੋ ਗਏ ਸਾਨੂੰ, ਸਾਡਾ ਟਾਈਮ ਜਿਹੜਾ ਐਡੀਟਿੰਗ ਦਾ ਉਹ ਲੰਘ ਜਾਂਦਾ ਸੀਗਾ। ਬਟ ਹੁਣ ਆਪਾਂ ਸ਼ਡਿਊਲ ਦੁਬਾਰੇ ਸੈੱਟ ਕਰ ਲਿਆ, ਠੀਕ ਹੈ, ਤੇ ਹੁਣ ਆਪਣੇ ਬਲੌਗ ਆ ਜਿਹੜੇ ਉਹ ਰੈਗੂਲਰ ਆਉਣਗੇ। ਤੇ ਇਹ ਵਾਲੇ ਬਲੌਗ ਨੂੰ ਲਾਈਕ ਕਰ ਦਿਓ, ਸ਼ੇਅਰ ਕਰ ਦਿਓ, ਕਮੈਂਟ ਕਰਕੇ ਦੱਸਿਓ ਕਿੱਦਾਂ ਦਾ ਲੱਗਿਆ। ਮਿਲਦੇ ਹਾਂ ਆਪਾਂ ਨੈਕਸਟ ਬਲੌਗ ਦੇ ਵਿੱਚ। Bye bye, thank you.